ਸਾਡੇ ਵੀਡੀਓ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਜੋ ਜੱਟਾਂ ਦਾ ਪਿਛੋਕੜ, ਉਹਨਾਂ ਦੇ ਜੋ ਪੂਰਵਜ ਕਿੱਥੋਂ ਆਏ ਤੇ ਕਿੱਥੇ ਵਸੇ, ਅੱਗੇ ਉਹਨਾਂ ਦਾ ਜਿਹੜਾ ਗੋਤ ਅਸੀਂ ਇਸ ਵੀਡੀਓ 'ਚ ਦੱਸ ਰਹੇ ਹਾਂ, ਔਲਖ ਗੋਤ ਬਾਰੇ ਜੋ ਇਤਿਹਾਸ ਹੈ, ਉਹਨਾਂ ਦਾ ਪਿਛੋਕੜ। ਔਲਖ, ਔਲਖ ਖੱਖੇ ਨਾਲ, ਔਲਖ ਕੱਕੇ ਨਾਲ, ਔਰੇ, ਇਹ ਤਿੰਨ ਇੱਕੋ ਹੀ ਗੋਤ ਹਨ। ਔਲਖ ਜਿਹੜੇ ਸੂਰਜ ਵੰਸ਼ ਵਿੱਚੋਂ ਹਨ। ਇਸ ਵੰਸ਼ ਦਾ ਮੋਢੀ ਔਲਖ ਸੀ, ਔਲਖ ਕੱਕੇ ਨਾਲ ਔਲਖ। ਇਹ ਜਗਦੇਵ ਪਵਾਰ ਨੂੰ ਵੀ ਆਪਣਾ ਵਡੇਰਾ ਮੰਨਦੇ ਸਨ। ਇਹ ਬਹੁਤੇ ਮਾਲਵੇ ਤੇ ਮਾਝੇ ਵਿੱਚ ਹੀ ਉੱਧਰ ਆਬਾਦ ਹੋਏ ਹਨ। ਪੱਛਮੀ ਪੰਜਾਬ ਵਿੱਚ ਬਹੁਤੇ ਔਲਖ ਮੁਸਲਮਾਨ ਬਣ ਗਏ। ਪੰਜਾਬ ਵਿੱਚ ਔਲਖ ਨਾਮ ਦੇ ਖੱਖੇ ਨਾਲ ਔਲਖ ਨਾਮ ਦੇ ਕਈ ਪਿੰਡ ਹਨ। ਮੁਕਤਸਰ ਤੇ ਫਰੀਦਕੋਟ ਦੇ ਖੇਤਰਾਂ ਵਿੱਚ ਵੀ ਔਲਖ ਨਾਮ ਦੇ ਦੋ ਪਿੰਡ ਹਨ। ਮਾਨਸਾ ਵਿੱਚ ਗੁਰਨੇ ਕਲਾਂ ਔਲਖਾਂ ਦਾ ਮਸ਼ਹੂਰ ਪਿੰਡ ਹੈ। ਲੁਧਿਆਣੇ ਦੇ ਇਲਾਕੇ ਜਰਗ ਤੋਂ ਔਲਖ ਮਾਝੇ ਵੱਲ ਚਲੇ ਗਏ। ਮਾਝੇ ਵਿੱਚ ਔਲਖਾਂ ਦਾ ਜਾਂ ਬਾਰਾਂ ਪਿੰਡ ਹਨ ਮਾਝੇ ਵਿੱਚ। ਇਸ ਨੂੰ ਬਾਰਹਾ ਬਾਰਹਾ ਖੇਤਰ ਕਹਿੰਦੇ ਹਨ। ਤਰਨ ਤਾਰਨ ਤੋਂ ਅਠਾਰਾਂ ਕਿਲੋਮੀਟਰ ਦੂਰ ਕਸਬਾ ਸ਼ਾਹਬਾਜ਼ਪੁਰ ਤੇ ਇਸ ਦੇ ਤਿੰਨ ਕਿਲੋਮੀਟਰ ਦੇ ਘੇਰੇ ਵਿੱਚ ਸਥਿਤ ਬਾਰਹਾ ਕਰਕੇ ਜਾਣੇ ਜਾਂਦੇ ਬਾਰਾਂ ਪਿੰਡਾਂ ਵਿੱਚ ਬਹੁਤੇ ਔਲਖ ਉਪਜਾਤੀ ਦੇ ਜੱਟ ਉੱਥੇ ਰਹਿੰਦੇ ਹਨ। ਅੰਬਾਲਾ, ਰੋਪੜ, ਪਟਿਆਲਾ ਤੇ ਸੰਗਰੂਰ ਇਲਾਕੇ ਵਿੱਚ ਵੀ ਔਲਖ ਕਾਫੀ ਹਨ। ਪੱਛਮੀ ਉੱਤਰ ਪ੍ਰਦੇਸ਼ ਵਿੱਚ ਵੀ ਔਲਖਾਂ ਦੇ ਕਾਫੀ ਪਿੰਡ ਹਨ। ਮਾਝੇ ਤੇ ਮਾਲਵੇ ਗੋਤ ਦੇ ਕੁਝ ਲੋਕ ਰਾਵੀ ਤੇ ਉੱਥੋਂ ਰਾਵੀ ਤੋਂ ਲੈ ਕੇ ਪੱਛਮ ਵੱਲ ਚਲੇ ਗਏ। ਮਿੰਟਗੁਮਰੀ ਦੇ ਇਲਾਕੇ ਵਿੱਚ ਹੀ ਬਹੁਤ ਸਾਰੇ ਜਿਹੜੇ ਔਲਖ ਮੁਸਲਮਾਨ ਹਨ। ਇਸ ਇਲਾਕੇ ਵਿੱਚ ਹਮਾਯੂੰ ਦੇ ਸਮੇਂ ਪੀਰ ਮੁਹੰਮਦ ਰਾਜਨ ਦੇ ਪ੍ਰਭਾਵ ਕਾਰਨ ਔਲਖ ਜੱਟਾਂ ਨੇ ਇਸਲਾਮ ਧਰਮ ਜਿਹੜਾ ਕਬੂਲ ਕਰ ਲਿਆ ਸੀ। ਬੇਸ਼ੱਕ ਔਲਖ ਜੱਟਾਂ ਦੀ ਬਹੁਤ ਗਿਣਤੀ ਨਹੀਂ ਹੈ, ਪਰ ਤਾਂ ਇਹ ਤਾਂ ਸ ਸਾਰੇ ਹੀ ਪੰਜਾਬ ਵਿੱਚ ਫੈਲੇ ਹੋਏ ਹਨ। ਇਹ ਸੇਖੋਂ ਤੇ ਦਿਓਲ ਜੱਟਾਂ ਨੂੰ ਵੀ ਆਪਣੇ ਭਾਈਚਾਰੇ ਵਿੱਚੋਂ ਹੀ ਮੰਨਦੇ ਹਨ। ਇਹਨਾਂ ਨਾਲ ਵਿਆਹ ਸ਼ਾਦੀ ਨਹੀਂ ਕਰਦੇ ਹਨ, ਯਾਨੀ ਕਿ ਉਹ ਉਹਨਾਂ ਨੂੰ ਜਿਹੜੇ ਸੇਖੋਂ ਤੇ ਦਿਓਲ ਜੱਟਾਂ ਵਿੱਚ ਆਪਣੇ ਜਿਹੜੇ ਰਿਸ਼ਤੇਦਾਰੀ ਨਹੀਂ ਪਾਉਂਦੇ, ਕਿਉਂਕਿ ਉਹ ਆਪਣੇ ਵਿੱਚੋਂ ਹੀ ਮੰਨਦੇ ਹਨ। ਔਲਖ ਦਲਿਤ ਜਾਤੀਆਂ ਵਿੱਚੋਂ ਹੀ ਹਨ। ਔਲਖਾਂ ਦਾ ਸੰਦਲ ਬਾਰ ਵਿੱਚ ਕੇਵਲ ਇੱਕ ਪਿੰਡ ਔਲਖ ਖੱਖੇ ਨਾਲ ਨਾਮ ਦਾ ਹੀ ਹੈ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਜਿੰਦਾ ਸਿਆਲਕੋਟ ਦੇ ਪਿੰਡ ਚਾਹਵੜ ਦੇ ਔਲਖਾਂ ਦੀ ਧੀ ਸੀ। ਇੱਕ ਹੋਰ ਰਵਾਇਤ ਅਨੁਸਾਰ ਔਲਖ ਜੱਟ ਰਾਜਾ ਲੂਈ ਲਾਕ ਦੀ ਬੰਸ ਵਿੱਚੋਂ ਹਨ। ਉਜੈਨੀ ਦਾ ਇੱਕ ਸਾਮਤ ਰਾਜਾ ਯਸ਼ੋਧਰਮਾਨ ਔਲਖ ਬੰਸ ਵਿੱਚੋਂ ਸੀ। ਕਈ ਇਤਿਹਾਸਕਾਰ ਔਲਖਾਂ ਨੂੰ ਮਹਾਰਾਸ਼ਟਰ ਦੇ ਸਮੇਂ ਦਾ ਇੱਕ ਪੁਰਾਣਾ ਵੀ ਕਬੀਲਾ ਮੰਨਦੇ ਹਨ। ਔਲਖ ਹਿੰਦੂ ਜਾਟ ਵੀ ਹਨ। ਇਬਸਟਨ ਨੇ ਅਠਾਰਾਂ ਸੌ ਇਕਿਆਸੀ ਵਿੱਚ ਈਸਵੀ ਵਿੱਚ ਜਨਸੰਖਿਆ ਅਨੁਸਾਰ ਆਪਣੀ ਜਿਹੜੀ ਕਿਤਾਬ ਸੀ ਔਲਖ ਜੱਟਾਂ ਦੀ ਕੁੱਲ ਗਿਣਤੀ, ਉਹਦੇ ਵਿੱਚ ਤੇਈ ਹਜ਼ਾਰ ਛੇ ਸੌ ਉਣਾਨਵੇਂ ਲਿਖੀ ਹੈ। ਸਾਬਕਾ ਚੀਫ ਏਅਰ ਮਾਰਸ਼ਲ ਸਰਦਾਰ ਹਰਜਨ ਸਿੰਘ ਅੰਮ੍ਰਿਤਸਰ ਦਾ ਔਲਖ ਜੱਟ ਹੈ। ਇਹ ਬਹੁਤ ਯੋਗ ਤੇ ਦਲੇਰ ਸਰ ਅਫਸਰ ਸੀ। ਸਰਦਾਰ ਅਰਜਨ ਸਿੰਘ ਪਿੰਡ ਨਾਰਲੀ ਪਿੰਡ ਹੈ ਉਹਨਾਂ ਦਾ। ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡਾਂ ਜਿਵੇਂ ਨਾਰਲੀ, ਠੱਠਾ, ਸਰਹਾਲੀ ਵੱਡੀ, ਕੋਹਾਲਾ, ਕੋਹਾਲੀ, ਵੈਵੋ ਵੈਰੋਵਾਲ, ਲੋਪੋਕੇ, ਸ਼ਾਹਬਾਜ਼ਪੁਰ ਆਦਿ ਵਿੱਚ ਔਲਖ ਜੱਟ ਕਾਫੀ ਗਿਣਤੀ ਵਿੱਚ ਰਹਿੰਦੇ ਹਨ। ਔਲਖ ਗੋਤ ਦਾ ਜਿਹੜਾ ਔਲਖ ਪਿੰਡ ਹੈ, ਧਾਰੀਵਾਲ ਖੇਤਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਹੈ। ਇਹ ਫਿਰੋਜ਼ਪੁਰ ਦੇ ਜ਼ਿਲ੍ਹੇ ਜੀਰੇ ਖੇਤਰ ਵਿੱਚ ਕੋਹਾਲਾ ਪਿੰਡ ਵੀ ਸਾਰਾ ਔਲਖ ਗੋਤ ਦੇ ਜੱਟਾਂ ਦਾ ਹੈ। ਲੁਧਿਆਣੇ ਜ਼ਿਲ੍ਹੇ ਵਿੱਚ ਔਲਖ ਜੱਟਾਂ ਦੇ ਕਈ ਪਿੰਡ ਹਨ। ਜਰਗ ਦੇ ਪਾਸ ਦੁਧਾਲ ਵੀ ਔਲਖਾਂ ਦਾ ਜਿਹੜਾ ਉਹ ਮਸ਼ਹੂਰ ਪਿੰਡ ਹੈ। ਮਲੇਰਕੋਟਲਾ ਖੇਤਰ ਵਿੱਚ ਕੁੱਪ ਪਿੰਡ ਵੀ ਔਲਖ ਭਾਈਚਾਰੇ ਦਾ ਹੈ, ਕੁੱਪ ਪਿੰਡ ਕੱਕੇ ਨਾਲ। ਰੋਪੜ ਖੇਤਰ ਵਿੱਚ ਵੀ ਕੁਝ ਔਲਖ ਜਿਹੜੇ ਰਹਿੰਦੇ ਹਨ। ਮਾਝੇ ਅਤੇ ਮਾਲਵੇ ਵਿੱਚ ਵੀ ਔਲਖ ਗੋਤ ਕਾਫੀ ਮਸ਼ਹੂਰ ਹੈ। ਪੂਰਬੀ ਪੰਜਾਬ ਵਿੱਚ ਔਲਖ ਜੱਟ ਜੱਟ ਜਿਹੜੇ ਉਹ ਸਿੱਖ ਹਨ। ਪੱਛਮੀ ਪੰਜਾਬ ਵਿੱਚ ਜਿਹੜੇ ਔਲਖ ਜੱਟ ਉਹ ਮੁਸਲਮਾਨ ਹਨ। ਐਚ ਏ ਰੋਜ਼ ਆਪਣੀ ਕਿਤਾਬ Glossary of tie Tribes and Castes ਦੇ ਪੰਨਾ ਦੋ ਸੌ ਇੱਕੀ ਉੱਤੇ ਔਲਖ ਦਿਓਲਾਂ, ਦਲੇਵਾਂ, ਬਲਿੰਗਾਂ ਤੇ ਪਾਮਰਾਂ ਨੂੰ ਜਗਦੇਉ ਦੀ ਬੰਸ ਵਿੱਚੋਂ ਲਿਖਦਾ ਹੈ। ਔਲਖਾਂ, ਦਿਓ ਦਿਓਲਾਂ, ਦਲੇਵਾਂ, ਬਲਿੰਗਾਂ ਤੇ ਪਾਮਰਾਂ ਨੂੰ ਜਗਦੇਉ ਦੀ ਬੰਸ ਵਿੱਚੋਂ ਉਹ ਲਿਖਦਾ ਜਿਹੜਾ ਰਾਈਟਰ ਹੈ। ਔਲਖ ਬੰਸ ਵਿੱਚੋਂ ਧਿਨਚ ਵੀ ਬਹੁਤ ਪ੍ਰਸਿੱਧ ਸੂਰਬੀਰ ਸੀ। ਹਿਮਾਚਲ ਪ੍ਰਦੇਸ਼ ਦੀ ਤਹਿਸੀਲ ਊਨਾ ਦੇ ਪਿੰਡ ਸੰਤੋਖਵਾੜੇ ਵਿੱਚ ਵੀ ਔਲਖ ਜੱਟ ਗੋਤ ਦੇ ਜੱਟ ਜਿਹੜੇ ਕਾਫੀ ਹਨ। ਉੱਤਰ ਪ੍ਰਦੇਸ਼ ਵਿੱਚ ਹਿੰਦੂ ਜੱਟਾਂ ਨੂੰ ਔਲਖ ਜਾਂ ਔਰੇ ਕਿਹਾ ਜਾਂਦਾ ਹੈ। ਕੈਪਟਨ ਦਲੀਪ ਸਿੰਘ ਅਹਿਲਾਵਤ ਆਪਣੀ ਪੁਸਤਕ ਦੇ ਪੰਨਾ ਦੋ ਸੌ ਅਠਤਾਲੀ ਉੱਤੇ ਲਿਖਦਾ ਹੈ ਕਿ ਮਹਾਂਭਾਰਤ ਦੇ ਸਮੇਂ ਔਲਖ ਨਰੇਸ਼ ਦਾ ਮਹਾਰਾਜਾ ਯੁਧਿਸ਼ਠਰ ਦੀ ਸਭਾ ਵਿੱਚ ਆਉਣਾ ਪ੍ਰਮਾਣਿਤ ਹੁੰਦਾ ਹੈ। ਅਸਲ ਵਿੱਚ ਔਲਖ ਬਹੁਤ ਹੀ ਪ੍ਰਾਚੀਨ ਜੱਟ ਘਰਾਣਾ ਹੈ। ਇਹ ਪਰਮਾਰ ਜੱਟਾਂ ਵਿੱਚੋਂ ਹੈ। ਪ੍ਰੋਫੈਸਰ ਗੁਰਚਰਨ ਸਿੰਘ ਔਲਖ ਪੰਜਾਬ ਦੇ ਉੱਘੇ ਇਤਿਹਾਸਕਾਰ ਹਨ।
ਦੁਆਬੇ ਤੇ ਮਾਲਵੇ ਵਿੱਚ ਕੁਝ ਔਲਖ ਵਿਦੇਸ਼ਾਂ ਵਿੱਚ ਜਾ ਕੇ ਵਸੇ। ਔਲਖ ਬਹੁਤ ਹੀ ਉੱਘਾ ਤੇ ਪ੍ਰਭਾਵਸ਼ਾਲੀ ਗੋਤ ਹੈ। ਬੀ ਐਸ ਦਾਹੀਆ ਦੀ ਆਪਣੀ ਕਿਤਾਬ ਜਾਟਸ ਦੇ ਪੰਨਾ ਦੋ ਸੌ ਪੰਤਾਲੀ ਤੇ ਔਲਖ ਨਾਮ ਔਲਖਾਂ ਨੂੰ ਮਹਾਭਾਰਤ ਦੇ ਸਮੇਂ ਦਾ ਬਹੁਤ ਹੀ ਪ੍ਰਾਚੀਨ ਜੱਟ ਕਬੀਲਾ ਲਿਖਿਆ ਹੈ ਉਸਨੇ। ਪਰਮਾਰ ਵੀ ਜੱਟਾਂ ਦਾ ਪੁਰਾਣਾ ਤੇ ਸ਼ਕਤੀਸ਼ਾਲੀ ਘਰਾਣਾ ਹੈ। ਅਸਲ ਵਿੱਚ ਔਲਖ ਰਾਜੇ ਜਗਦੇਵ ਦੇ ਭਾਈਚਾਰੇ ਵਿੱਚ ਹਨ ਤੇ ਇਹ ਪਰਮਾਰ ਬੰਸੀ ਹਨ। ਸੋ ਇਹ ਜੋ ਪਿਛੋਕੜ ਹੈ, ਇਹ ਔਲਖ ਜੱਟਾਂ ਦਾ ਹੈ। ਸੋ ਅੱਗੇ ਅਸੀਂ ਜਿਹੜਾ ਦੱਸ ਰਹੇ ਹਾਂ ਗੋਤ ਹੈ, ਉਹ ਸਰਾਂ ਗੋਤ ਹੈ। ਸਰਾਂ ਇਹ ਭੱਟੀ ਰਾਜਪੂਤਾਂ ਵਿੱਚੋਂ ਹਨ। ਭੱਟੀ ਰਾਜੇ ਸਲਵਾਨ ਦੇ ਪੰਜ ਪੁੱਤਰ ਸਨ। ਸਲਵਾਨ ਪਟਨੇਰ ਦਾ ਇੱਕ ਪ੍ਰਸਿੱਧ ਰਾਜਾ ਸੀ। ਇਸ ਦੇ ਪੁੱਤਰ ਦਾ ਨਾਮ ਸਾਇਰ ਰਾਓ ਸੀ। ਸਰਾਂ ਗੋਤ ਦੇ ਜੱਟ ਸਰਾਉ ਜਾਂ ਸਾਇਰ ਰਾਓ ਦੀ ਬੰਸ ਵਿੱਚੋਂ ਹਨ। ਕਈ ਇਤਿਹਾਸਕਾਰਾਂ ਨੇ ਸਲਵਾਨ ਨੂੰ ਸਾਲੋਂ ਵੀ ਲਿਖਿਆ ਹੈ। ਕਿਸੇ ਕਾਰਨ ਇਹ ਲੋਕ ਪਟੇ ਪਟਨੇਰ ਦੇ ਇਲਾਕੇ ਨੂੰ ਛੱਡ ਕੇ ਸਿਰਸੇ, ਹਿਸਾਰ ਅਤੇ ਬਠਿੰਡੇ ਵੱਲ ਆ ਕੇ ਵਸ ਗਏ। ਘੱਗਰ ਨਦੀ ਦੇ ਆਸ-ਪਾਸ ਹਰਿਆਣਾ ਅਤੇ ਪੰਜਾਬ ਖੇਤਰ ਵਿੱਚ ਆਬਾਦ ਹੋ ਗਏ। ਬਠਿੰਡਾ ਵਿੱਚ ਸਰਾਵਾਂ ਦੇ ਬਾਰਾਂ ਪਿੰਡ ਜੱਸੀ, ਪੱਕਾ, ਪਥਰਾਲਾ, ਸੇਖੂ, ਜੋਗੇਵਾਲ, ਤਖਤੂ, ਫੱਲੜ, ਸ਼ੇਰਗੜ੍ਹ, ਮਸਾਣਾ, ਦੇਸੂ, ਪਨੀਵਾਲਾ, ਵਾਘਾ ਵਗੈਰਾ ਹਨ ਬਠਿੰਡੇ ਦੇ ਵਿੱਚ। ਮਾਨਸਾ ਇਲਾਕੇ ਦੇ ਸਰਾਂ ਆਪਣਾ ਗੋਤ ਸਰਾਓ ਲਿਖਦੇ ਹਨ। ਮਾਨਸਾ ਸੁਨਾਮ ਦੇ ਇਲਾਕੇ ਵਿੱਚ ਕੋਟਲਾ ਸਰਾਓ ਇੱਕ ਪ੍ਰਸਿੱਧ ਮਸ਼ਹੂਰ ਪਿੰਡ ਹੈ। ਮੁਕਤਸਰ ਜ਼ਿਲ੍ਹੇ ਵਿੱਚ ਕੱਚਾ ਕਾਲੇ ਵਾਲਾ ਪਿੰਡ ਸਾਰਾ ਹੀ ਗੋਤ ਜਿਹੜਾ ਉਹ ਸਰਾਂ ਦਾ ਹੈ। ਫਿਰੋਜ਼ਪੁਰ ਵਿੱਚ ਮੁਰਾਦ ਵਾਲਾ ਵੀ ਸਰਾਂ ਗੋਤ ਦਾ ਇੱਕ ਮਸ਼ਹੂਰ ਪਿੰਡ ਹੈ। ਫਰੀਦਕੋਟ ਮੋਗੇ ਫਰੀਦਕੋਟ ਅਤੇ ਮੋਗੇ ਦੇ ਇਲਾਕੇ ਵਿੱਚ ਜਿਹੜਾ ਸਰਾਂ ਪੱਕਾ ਪਥਰਾਲਾ ਦੇ ਇਲਾਕੇ ਵਿੱਚ ਆ ਕੇ ਆਬਾਦ ਹੋਏ। ਮੋਗੇ ਗਿੱਲ ਦੀ ਪੱਕੀ ਰਿਸ਼ਤੇਦਾਰੀ ਸੀ। ਉਸ ਦੇ ਸਹੁਰੇ ਬਹੁਤ ਵਾਲੇ ਸਰਾਂ ਦੀ ਮੁਗਲਾਂ ਦੇ ਦਰਬਾਰ ਵਿੱਚ ਪੂਰੀ ਚੌਧਰ ਚੱਲਦੀ ਸੀ। ਪਟਿਆਲੇ ਅਤੇ ਸੰਗਰੂਰ ਦੇ ਜ਼ਿਲ੍ਹੇ ਵਿੱਚ ਕੁਝ ਸਰਾਂ ਆਬਾਦ ਹਨ। ਸਰਾਵਾਂ ਨਾਮ ਦੇ ਪੰਜਾਬ ਵਿੱਚ ਕਈ ਪਿੰਡ ਹਨ। ਕਿਸੇ ਸਮੇਂ ਸਰਹੰਦ ਦੇ ਸਮਾਣੇ ਦੇ ਖੇਤਰ ਵਿੱਚ ਸਰਾਵਾਂ ਦਾ ਬੋਲਬਾਲਾ ਸੀ। ਸਤਲੁਜ ਦੇ ਖੇਤਰ ਲੁਧਿਆਣਾ ਦੇ ਫਿਰੋਜ਼ਪੁਰ ਵਿੱਚ ਵੀ ਕਾਫੀ ਸਰਾਂ ਹਨ। ਅਕਾਲੀ ਫੂਲਾ ਸਿੰਘ ਸਰਾਓ ਜੱਟ ਸੀ। ਪੱਛਮੀ ਪੰਜਾਬ ਦੇ ਲਾਹੌਰ, ਸਿਆਲਕੋਟ ਅਤੇ ਗੁਜਰਾਂਵਾਲਾ ਦੇ ਇਲਾਕਿਆਂ ਵਿੱਚ ਵੀ ਸਰਾਵਾਂ ਦੇ ਕਾਫੀ ਪਿੰਡ ਹਨ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਗੜ੍ਹਦੀਵਾਲਾ ਪਾਸ ਚਿਪੜਾ ਪਿੰਡ ਵੀ ਸਰਾਂ ਗੋਤ ਦਾ ਹੈ। ਇਹ ਦੁਆਬੇ ਦੇ ਸਰਾਂ ਦੁਆਬੇ ਵਿੱਚ ਜਿਹੜੇ ਸਰਾਂ ਗੋਤ ਹਨ, ਉਹ ਘੱਟ ਹੀ ਹਨ। ਮੁਗਲਾਂ ਦੇ ਸਮੇਂ ਸਰਾਂ ਗੋਤ ਦੇ ਕੁਝ ਜੱਟ ਮੁਸਲਮਾਨ ਬਣ ਗਏ। ਪਿੰਡ ਬੜੀ ਟਿੱਬਾ ਦਾ ਦੁੱਲਾ ਸਿੰਘ ਸਰਾਂ ਮਹਾਰਾਜਾ ਰਣਜੀਤ ਸਿੰਘ ਦਾ ਖਿੜਾਵਾ ਹੋਇਆ ਹੈ। ਪਿੰਡ ਜੱਸੀ ਜ਼ਿਲ੍ਹਾ ਬਠਿੰਡਾ ਦੇ ਸੁਫਨਾ ਸਿੰਘ ਸਰਾਂ ਗੁਰੂ ਗੋਬਿੰਦ ਸਿੰਘ ਦਾ ਪੱਕਾ ਸੇਵਕ ਸੀ। ਅਠਾਰਾਂ ਸੌ ਇਕਿਆਸੀ ਈਸਵੀ ਦੀ ਜਨਸੰਖਿਆ ਅਨੁਸਾਰ ਪੰਜਾਬ ਵਿੱਚ ਸਰਾਂ ਗੋਤ ਦੇ ਜੱਟਾਂ ਦੀ ਗਿਣਤੀ ਇੱਕ ਹਜ਼ਾਰ ਅੱਠ ਸੌ ਛੱਬੀ ਸੀ ਅਠਾਰਾਂ ਸੌ ਇਕਿਆਸੀ ਵਿੱਚ। ਨਵੀਂ ਖੋਜ ਅਨੁਸਾਰ ਇਹ ਤੂਰ ਹਨ। ਇਹ ਲੋਕ ਮੱਧ ਏਸ਼ੀਆ ਦੇ ਸ਼ਾਇਰ ਦਰਿਆ ਦੇ ਖੇਤਰ ਤੋਂ ਆਏ। ਇਹ ਸਾਕਾ ਬੰਸੀ ਕਬੀਲੇ ਦੇ ਲੋਕ ਹਨ। ਸਰਾਂ ਵੀ ਇੱਕ ਉੱਘਾ ਤੇ ਛੋਟਾ ਗੋਤ ਹੈ। ਸੋ ਇਹ ਜਿਹੜੀ ਪਿਛੋਕੜ ਸੀ, ਇਹ ਸਰਾਂ ਗੋਤ ਦਾ ਪਿਛੋਕੜ ਹੈ। ਸੋ ਆਪ ਨੂੰ ਇਹ ਵੀਡੀਓ ਕੀ ਜਾਣਕਾਰੀ ਕਿਹੋ ਜਿਹੀ ਲੱਗੀ ਹੈ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਜਿਹੜਾ ਅੱਗੇ ਹੈ ਅਸੀਂ ਗੋਤ ਦੀ ਗੱਲ ਕਰ ਰਹੇ ਹਾਂ, ਉਹ ਹੈ ਜੱਟ ਸੰਘਾ ਜੱਟਾਂ ਦੀ ਗੋਤ ਜਿਹੜੀ ਹੈ ਉਸ ਬਾਰੇ। ਸੋ ਸੰਘਾ ਜਿਹੜੇ ਹਨ, ਇਹ ਪੰਜਾਬ ਦੇ ਜੱਟਾਂ ਦਾ ਇੱਕ ਪੁਰਾਣਾ ਕਬੀਲਾ ਹੈ। ਇਸ ਬੰਸ ਦਾ ਵਡੇਰਾ ਸਰੋਈ ਸੀ। ਇਸ ਖਾਨਦਾਨ ਦਾ ਕਿਸੇ ਸਮੇਂ ਦਿੱਲੀ ਵਿੱਚ ਰਾਜ ਸੀ। ਅੱਠਵੀਂ ਸਦੀ ਵਿੱਚ ਤੰਵਰਾਂ ਨੇ ਇਸ ਨੂੰ ਹਰਾ ਕੇ ਦਿੱਲੀ 'ਤੇ ਆਪਣਾ ਰਾਜ ਕਾਇਮ ਕਰ ਲਿਆ। ਸਰੋਈ ਬੰਸ ਦੇ ਢਿੱਲੋਂ, ਸੰਘੇ, ਮੱਲੀ ਤੇ ਦੁਸਾਂਝ ਰਾਜਸਥਾਨ ਵੱਲ ਚਲੇ ਗਏ। ਪੰਦਰਵੀਂ ਸਦੀ ਦੇ ਅੰਤ ਵਿੱਚ ਪੰਜਾਬ ਦੇ ਮਾਲਵਾ ਖੇਤਰ ਵਿੱਚ ਆ ਗਏ। ਅੱਧ ਮਾਲਵੇ 'ਤੇ ਭੱਟੀਆਂ ਤੇ ਪਵਾਰਾਂ ਦਾ ਕਬਜ਼ਾ ਸੀ। ਪ੍ਰਸਿੱਧ ਇਤਿਹਾਸਕਾਰ ਤੇ ਮਹਾਨ ਵਿਦਵਾਨ ਸ਼ਮਸ਼ੇਰ ਸਿੰਘ ਸ਼ੋਕ ਨੇ ਆਪਣੀ ਕਿਤਾਬ ਪੰਜਾਬੀ ਜੀਵਨ ਤੇ ਸੰਸਕ੍ਰਿਤੀ, ਉਹਦੇ ਵਿੱਚ ਲਿਖਿਆ ਕਿ ਸੰਘੇ ਖਾਨਦਾਨ ਦੇ ਲੋਕ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਤਰਨਤਾਰਨ ਦੇ ਨੇੜੇ ਨੇੜੇ ਸੰਘਾ ਪਿੰਡ, ਜ਼ਿਲ੍ਹਾ ਜਲੰਧਰ ਵਿੱਚ ਕਾਲਾ ਸੰਘਾ, ਜੰਡੂ ਸੰਘਾ, ਸੁ ਦੁਸਾਂਝ ਆਦਿ ਦੇ ਮਾਲਵੇ ਵਿੱਚ ਦੇ ਜ਼ਿਲ੍ਹੇ ਫਿਰੋਜ਼ਪੁਰ ਵਿੱਚ ਭਾਈ ਕੀ ਡਰੋਲੀ, ਜ਼ਿਲ੍ਹਾ ਸੰਗਰੂਰ ਵਿੱਚ ਪਿੰਡ ਗੁਆਰਾ ਵਿੱਚ ਆਬਾਦ ਹੋਏ। ਇਹਨਾਂ ਦੀ ਵੰਸ਼ਾਵਲੀ ਸਿੱਧੀ ਸੂਰਵੰਸ਼ ਨਾਲ ਮਿਲਦੀ ਹੈ। ਮੱਲੀ ਤੇ ਢਿੱਲੋਂ ਇਸੇ ਗੋਤ ਦੇ ਦੋ ਵੱਖ-ਵੱਖ ਸ਼ਾਖਾਵਾਂ ਹਨ। ਇਲਾਕਾ ਚੜਿੱਕ ਸਿੱਧਾਂ ਦੇ ਸਮੇਂ ਵੀ ਸੰਘੇ ਗੋਤ ਦੇ ਜੱਟਾਂ ਨੇ ਵਸਾਇਆ ਸੀ। ਗਿੱਲਾਂ ਨਾਲ ਅਣਬਣ ਹੋਣ ਕਾਰਨ ਸੰਘੇ ਮੋਗੇ ਤੋਂ ਅੱਠ ਮੀਲ ਅੱਗੇ ਡਰੋਲੀ ਵਿੱਚ ਜਾ ਕੇ ਵਸੇ।
ਅਠਾਰਾਂ ਸੌ ਬਵੰਜਾ ਤੇ ਤਰਵੰਜਾ ਈਸਵੀ ਦੇ ਪਹਿਲੇ ਬੰਦੋਬਸਤ ਅਨੁਸਾਰ ਡਰੋਲੀ ਨਾਂ ਦੀ ਨਾਚੀ ਨੇ ਮੁਸਲਮਾਨ ਬਾਦਸ਼ਾਹ ਤੋਂ ਇੱਥੇ ਕੁਝ ਜਾਗੀਰ ਲਈ ਸੀ। ਸੰਘੇ ਡਰੋਲੀ ਦੇ ਮੁਜ਼ਾਰੇ ਬਣ ਗਏ। ਉਸ ਦੀ ਮੌਤ ਮਗਰੋਂ ਉਸ ਦੀ ਜਾਗੀਰ ਜਿਹੜੀ ਸੀ ਉਹ ਮਾਲਕ ਜਗੀਰ ਦੇ ਮਾਲਕ ਬਣ ਗਏ। ਜ਼ਿਲ੍ਹਾ ਫਿਰੋਜ਼ਪੁਰ ਦੇ ਗਜ਼ਟੀਅਰ ਅਨੁਸਾਰ ਬਾਬਾ ਲੂੰਬੜੇ ਨੇ ਸੰਘੇ ਖਾਨਦਾਨ ਨੂੰ ਮਾਲਵੇ ਵਿੱਚ ਵਸਾਇਆ। ਡਰੋਲੀ ਦੇ ਮੋਢੀ ਬਾਬਾ ਲੂੰਬੜੇ ਦੇ ਦੋ ਵਾਰਸ ਅਜਬ ਅਤੇ ਅਜੈਬ ਹੋਏ। ਇਹ ਦੋਵੇਂ ਭਰਾ ਤੀਸਰੀ ਪਾਤਸ਼ਾਹੀ ਦੇ ਸੇਵਕ ਰਹੇ ਸਨ। ਭਾਈ ਗੁਰਦਾਸ ਜੀ ਦੀ ਵਾਰ ਵਿੱਚ ਵੀ ਇਹਨਾਂ ਬਾਰੇ ਲਿਖਿਆ ਲਿਖਿਆ ਹੈ, ਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਮੇਂ ਸੰਘੇ ਕੇਵਲ ਡਰੋਲੀ ਵਿੱਚ ਹੀ ਆਬਾਦ ਸਨ। ਗੁਰੂ ਗੋਬਿੰਦ ਸਿੰਘ ਜੀ ਗੁਰੂ ਹਰਗੋਬਿੰਦ ਜੀ ਦਾ ਸਾਂਢੂ ਸਾਈਂ ਦਾਸ ਖੱਤਰੀ ਡਰੋਲੀ ਵਿੱਚ ਰਹਿੰਦਾ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਹ ਪੱਕਾ ਸੇਵਕ ਸੀ। ਸੰਘੇ ਵੀ ਸਿੱਖੀ ਵਿੱਚ ਬਹੁਤ ਸ਼ਰਧਾ ਰੱਖਦੇ ਸਨ। ਛੇਵੇਂ ਪਾਤਸ਼ਾਹ ਨੇ ਖੁਸ਼ ਹੋ ਕੇ ਡਰੋਲੀ ਪਿੰਡ ਨੂੰ ਭਾਈਕੇ ਦਾ ਖਿਤਾਬ ਦਿੱਤਾ ਤਾਂ ਲੋਕ ਸੰਘੇ ਖਾਨਦਾਨ ਦੇ ਲੋਕਾਂ ਨੂੰ ਭਾਈਕੇ ਕਹਿਣ ਲੱਗ ਪਏ। ਡਰੋਲੀ ਦੀ ਸੰਗਤ ਨੂੰ ਗੁਰੂ ਜੀ ਨੇ ਆਪ ਕਟਾਰ ਤੇ ਪੋਥੀ ਬਖਸ਼ੀ। ਸੰਘੇ ਖਾਨਦਾਨ ਦਾ ਭਾਈ ਕਲਿਆਣ ਦਾਸ ਛੇਵੀਂ ਪਾਤਸ਼ਾਹੀ ਦਾ ਪੱਕਾ ਸੇਵਕ ਸੀ। ਉਹ ਅਜੈਬ ਦਾ ਪੋਤਰਾ ਸੀ। ਭਾਈ ਕਲਿਆਣ ਦਾ ਪੁੱਤਰ ਵੀ ਆਪਣੇ ਪਿਤਾ ਵਾਂਗ ਬੜਾ ਬਹਾਦਰ ਨਿਡਰ ਸੀ। ਉਹ ਦਸਮ ਗੁਰੂ ਦਾ ਸੈਨਾਪਤੀ ਬਣਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਉਸਦਾ ਭਾਈ ਜਿਹੜਾ ਨਾਮ ਸੀ ਉਹ ਭਾਈ ਨੰਦ ਚੰਦ ਸੀ, ਨੰਦ ਚੰਦ। ਭਾਈ ਨੰਦ ਚੰਦ ਦਾ ਪੁੱਤਰ ਭਾਈ ਦੇਸਰਾਜ ਵੀ ਗੁਰੂ ਜੀ ਦਾ ਸ਼ਰਧਾਲੂ ਸੀ। ਭਾਈ ਕਲਿਆਣ ਦਾਸ ਦੀ ਬੰਸ ਵਿੱਚ ਨੇ ਦੋਵੇਂ ਕੋਰੇਵਾਲ, ਦੋਵੇਂ ਤੈਮੂਰ, ਜੋਗੇਵਾਲਾ, ਭਾਈ ਕਾ ਵਾੜਾ ਆਦਿ ਕਈ ਪਿੰਡ ਵਸਾਏ। ਮਾਲਵੇ ਵਿੱਚ ਜਦੋਂ ਸੰਘਿਆਂ ਦੀ ਗਿਣਤੀ ਵੱਧ ਗਈ ਤਾਂ ਕੁਝ ਸੰਘੇ ਲੁਧਿਆਣੇ ਤੋਂ ਅੱਗੇ ਮਾਝੇ ਵਾਲੇ ਪਾਸੇ ਚਲੇ ਗਏ। ਕਿਸੇ ਸਮੇਂ ਸੰਘੋਲ ਵੀ ਸੰਘੇ ਜੱਟਾਂ ਦਾ ਘਰ ਸੀ। ਸੰਘੋਲ ਕਈ ਵਾਰ ਉੱਜੜਿਆ ਤੇ ਕਈ ਵਾਰ ਵਸਿਆ। ਇਸ ਪਿੰਡ ਵਿੱਚ ਬਹੁਤ ਹੀ ਪ੍ਰਾਚੀਨ ਥੇਹ ਹੈ। ਹੁਣਾਂ ਨੇ ਉਹਨਾਂ ਨੇ ਵੀ ਇਸ ਨੂੰ ਤਬਾਹ ਕੀਤਾ, ਅੱਗ ਵੀ ਲਾ ਦਿੱਤੀ। ਸਭ ਤੋਂ ਵੱਧ ਸੰਘੇ ਦੁਆਬੇ ਵਿੱਚ ਆਬਾਦ ਹਨ। ਸਾਰਾ ਗੋਤ ਕਾਲਾ ਸੰਘਾ ਤੋਂ ਹੀ ਵਧਿਆ ਫੁੱਲਿਆ। ਗੜ੍ਹਸ਼ੰਕਰ ਦੇ ਇਲਾਕੇ ਵਿੱਚ ਚੱਕ ਸੰਘਾ ਵੀ ਸੰਘੇ ਦਾ ਜਿਹੜਾ ਉਹ ਗੋਤਾਂ ਦਾ ਪਿੰਡ ਹੈ। ਨਵਾਂ ਸ਼ਹਿਰ ਜ਼ਿਲ੍ਹਾ ਵਿੱਚ ਵੀ ਸ਼ਹਾਬਪੁਰ ਵੀ ਸੰਘੇ ਗੋਤ ਦਾ ਪਿੰਡ ਹੈ। ਹੁਣ ਤਾਂ ਸੰਘੇ ਗੋਤ ਦੇ ਜੱਟ ਸਾਰੇ ਪੰਜਾਬ ਵਿੱਚ ਬਠਿੰਡਾ, ਮਾਨਸਾ ਵਿੱਚ ਵੀ ਚਲੇ ਗਏ।
ਉੱਧਰ ਵੀ ਆਬਾਦ ਹੋ ਗਏ। ਮਾਨਸਾ ਵਿੱਚ ਸੰਘਾ ਪਿੰਡ ਸੰਘੇ ਗੋਤ ਦਾ ਲੋਕਾਂ ਦਾ ਹੈ। ਸੰਘਾ ਛੋਟਾ ਗੋਤ ਹੀ ਹੈ। ਇੱਕ ਸੰਘੇ ਪਿੰਡ ਤਰਨਤਾਰਨ ਦੇ ਕੋਲ ਵੀ ਹੈ। ਬੀ ਐਸ ਦਾਹੀਆ ਅਨੁਸਾਰ ਸੰਘੇ ਸਿਕੰਦਰ ਦੇ ਹਮਲੇ ਸਮੇਂ ਪੰਜਾਬ ਵਿੱਚ ਵਸਦੇ ਸਨ। ਹੁਣ ਤਾਂ ਹਮਲਿਆਂ ਤੋਂ ਤੰਗ ਆ ਕੇ ਉਹਨਾਂ ਨੇ ਜਿਹੜੇ ਉਹਦੇ ਸਿਕੰਦਰ ਦੇ ਹਮਲਿਆਂ ਤੋਂ ਤੰਗ ਆ ਕੇ ਸੰਘੇ ਮੱਲੀ ਅਤੇ ਪਰਮਾਰ ਆਦਿ ਜਾਤੀਆਂ ਦੇ ਲੋਕ ਪੰਜਾਬ ਛੱਡ ਕੇ ਦਿੱਲੀ ਅਤੇ ਮੱਧ ਪ੍ਰਦੇਸ਼ ਦੇ ਖੇਤਰਾਂ ਵੱਲ ਚਲੇ ਗਏ। ਮੁਸਲਮਾਨਾਂ ਦੇ ਹਮਲਿਆਂ ਸਮੇਂ ਫਿਰ ਪੰਜਾਬ ਵਿੱਚ ਆ ਗਏ ਸਨ। ਪੰਜਾ ਪੰਜਾਬ ਦਾ ਜਿਹੜਾ ਮਹਾਨ ਪੰਜਾਬੀ ਦਾ ਮਹਾਨ ਲੇਖਕ ਅਤੇ ਬੁੱਧੀਜੀਵੀ ਸ਼ਮਸ਼ੇਰ ਸਿੰਘ ਅਸ਼ੋਕ ਸੰਘਾ ਜੱਟ ਸੀ। ਮੋਗੇ ਮੇਜਰ ਸਰਦਾਰ ਦਰਬਾਰਾ ਸਿੰਘ ਨੇ ਸੰਘਾ ਦਾ ਇਤਿਹਾਸ, ਸੰਘਿਆਂ ਦਾ ਇਤਿਹਾਸ ਜਿਹੜਾ ਕਿਤਾਬ ਹੈ ਉਹ ਲਿਖੀ, ਜਿਸ ਵਿੱਚ ਸੰਘੇ ਜੱਟਾਂ ਬਾਰੇ ਕਾਫੀ ਜਾਣਕਾਰੀ ਦਿੱਤੀ ਗਈ ਹੈ। ਉੱਤਰੀ ਭਾਰਤ ਦੇ ਇਤਿਹਾਸ ਵਿੱਚ ਮੱਲੀ, ਕੰਗ, ਵਿਰਕ, ਸੰਘੇ, ਸੰਧੂ ਅਤੇ ਖੋਖਰਾ ਜੱਟ ਕਬੀਲਿਆਂ ਦਾ ਯੋਗਦਾਨ ਬਹੁਤ ਹੀ ਮਹੱਤਵਪੂਰਨ ਹੈ ਅਤੇ ਮਹਾਨ ਹੈ। ਸੰਘਾ ਜੱਟ ਦਾ ਬਹੁਤ ਹੀ ਉੱਘਾ ਅਤੇ ਛੋਟਾ ਗੋਤ ਹੈ। ਜੱਟ ਕਈ ਜਾਤੀਆਂ ਦਾ ਰਲਿਆ ਮਿਲਿਆ ਭਾਈਚਾਰਾ ਹੈ। ਬਹੁਤ ਹੀ ਜੱਟਾਂ ਦੀਆਂ ਗੋਤਾਂ ਹਨ। ਸੋ ਜੇ ਇਹ ਸੀ ਜਿਹੜੀ ਸੰਘਾ ਗੋਤ ਜੱਟਾਂ ਦੀ, ਉਹਨਾਂ ਦਾ ਪਿਛੋਕੜ ਸੰਘਿਆਂ ਦਾ। ਅੱਗੇ ਹੈ ਸਹਾਰਨ ਗੋਤ, ਜੱਟਾਂ ਦੀ ਸਹਾਰਨ ਗੋਤ। ਇਸ ਬੰਸ ਦਾ ਮੋਢੀ ਭੱਟੀ ਰਾਓ ਸੀ। ਭੱਟੀ ਰਾਓ ਦੇ ਦੋ ਪੁੱਤਰ ਮਸੂਰ ਰਾਓ ਅਤੇ ਮੰਗਲ ਰਾਓ ਸਨ। ਮਸੂਰ ਰਾਓ ਦੇ ਵੀ ਅੱਗੋਂ ਦੋ ਪੁੱਤਰ ਅਭੈ ਰਾਓ ਅਤੇ ਸਾਨਰ ਰਾਓ ਸਨ। ਸਾਰਨ ਸਾਰਨ ਰਾਓ ਸਨ। ਸਾਰਨ ਰਾਓ ਦੀ ਆਪਣੇ ਭਰਾ ਨਾਲ ਅਣਬਣ ਹੋ ਗਈ। ਉਹ ਅਤੇ ਉਹਦੇ ਪੁੱਤਰ ਕਿਸੇ ਹੋਰ ਥਾਂ ਜਾ ਕੇ ਖੇਤੀ ਕਰਨ ਲੱਗ ਪਏ। ਇਸ ਤਰ੍ਹਾਂ ਜੱਟ ਭਾਈਚਾਰੇ ਵਿੱਚ ਰਲ ਮਿਲ ਗਏ। ਸਾਰਨ ਰਾਓ ਦੀ ਬੰਸ ਦੇ ਜੱਟਾਂ ਨੂੰ ਸਹਾ ਸਹਾਰਨ ਵੀ ਕਿਹਾ ਜਾਂਦਾ ਹੈ। ਕਿਸੇ ਸਮੇਂ ਸਹਾਰਨ ਗੋਦਾਰਾ, ਪੁੰਨੀਆ, ਮਾਹਲ, ਸਿਆਗ ਅਤੇ ਬੈਣੀਵਾਲ ਜੱਟਾਂ ਦਾ ਭਟੇਰੇ ਇਲਾਕੇ ਵਿੱਚ ਬਹੁਤ ਬੋਲਬਾਲਾ ਸੀ। ਭੱਟੀ ਲੋਕ ਸਾਰੇ ਭਟਨੇੜ ਵਿੱਚ ਫੈਲੇ ਹੋਏ ਹਨ। ਘੱਗਰ ਨੂੰ ਪਾਰ ਕਰਕੇ ਘੱਗਰ ਅਤੇ ਸਤਲੁਜ ਦੇ ਇਲਾਕੇ ਵਿੱਚ ਵੀ ਪਹੁੰਚ ਗਏ ਸਨ। ਪੰਜਾਬ ਦੇ ਬਹੁਤ ਵਸ ਪੁਰਾਣੇ ਵਸਨੀਕਾਂ ਨਾਲ ਭੱਟੀਆਂ ਦੀਆਂ ਕਈ ਵਾਰ ਲੜਾਈਆਂ ਹੋਈਆਂ। ਸਹਾਰਨ ਜੱਟ ਪੰਜਾਬ ਦੇ ਪਹਿਲਾਂ ਘੱਗਰ ਨਦੀ ਪਾਰ ਕਰਕੇ ਬਠਿੰਡਾ ਦੇ ਖੇਤਰ ਵਿੱਚ ਪੱਕਾ ਪਥਰਾਲਾ ਵਿੱਚ ਵੀ ਆਬਾਦ ਹੋਏ। ਇਹ ਸਰਾਵਾਂ ਨੂੰ ਵੀ ਆਪਣਾ ਜਿਹੜਾ ਭਾਈਚਾਰਾ, ਸਰਾਵਾਂ ਉਹਨਾਂ ਨੂੰ ਆਪਣਾ ਭਾਈਚਾਰਾ ਸਮਝਦੇ ਹਨ। ਪੰਜਾਬ ਵਿੱਚ ਸਹਾਰਨਾਂ ਦੀ ਗਿਣਤੀ ਇਹ ਸਰਾਵਾਂ ਤੋਂ ਕਾਫੀ ਘੱਟ ਹੈ। ਬਠਿੰਡੇ ਜ਼ਿਲ੍ਹੇ ਵਿੱਚ ਸਹਾਰਨਾਂ ਦੇ ਪਿੰਡ ਦਸ ਪਿੰਡ ਹਨ। ਪੰਜਾਬ ਵਿੱਚ ਬਹੁਤੇ ਸਹਾਰਨਾਂ ਦੇ ਪਿਛੋਕੜ ਪੱਕ ਪਥਰਾਲਾ ਹੀ ਹੈ। ਇਹ ਬਹੁਤੇ ਮਾਲਵੇ ਵਿੱਚ ਹਨ। ਪੰਜਾਬ ਦੇ ਸਹਾਰਨ ਜੱਟ ਸਾਰੇ ਸਿੱਖ ਹਨ। ਉੱਤਰ ਪ੍ਰਦੇਸ਼, ਹਰਿਆਣੇ, ਰਾਜਸਥਾਨ ਵਿੱਚ ਵੀ ਸਹਾਰਨ ਗੋਤ ਦੇ ਕਾਫੀ ਜੱਟ ਹਨ। ਇਹ ਬਹੁਤੇ ਜੱਟ ਹਿੰਦੂ ਹਨ। ਕਿਸੇ ਸਮੇਂ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਦੇ ਖੇਤਰ ਵਿੱਚ ਇਹਨਾਂ ਦਾ ਕਬਜ਼ਾ ਸੀ। ਹਰਿਆਣੇ ਤੇ ਰਾਜਸਥਾਨ ਦੇ ਸਹਾਰਨ ਹਿੰਦੂ ਜਾਟ ਪੰਜਾਬ ਦੇ ਸਹਾਰਨ ਸਹਾਰਨ ਜੱਟ ਸਿੱਖਾਂ ਨੂੰ ਆਪਣੀ ਬਰਾਦਰੀ ਵਿੱਚੋਂ ਸਮਝਦੇ ਹਨ। ਉਹਨਾਂ ਦੀ ਕੁੜੀਆਂ ਨੂੰ ਆਪਣੀਆਂ ਧੀਆਂ ਵਾਂਗ ਸਮਝਦੇ ਹਨ। ਹੋਰ ਜੱਟਾਂ ਵਾਂਗ ਸਹਾਰਨ ਵੀ ਆਕੜ ਹੁੰਦੇ ਹਨ, ਪਰ ਕਿਸਾਨ ਬਹੁਤ ਵਧੀਆ ਹਨ, ਬਹੁਤ ਹੀ ਮਿਹਨਤੀ ਹਨ। ਕਿਸੇ ਸਮੇਂ ਭਟਨੇਰ ਖੇਤਰ ਵਿੱਚ ਸਹਾਰਨਾਂ ਦਾ ਤਿੰਨ ਸੌ ਪਿੰਡਾਂ 'ਤੇ ਕਬਜ਼ਾ ਸੀ, ਪਟਨੇਰ ਖੇਤਰ ਵਿੱਚ। ਹੁਣ ਵੀ ਸਰਦਾਰ ਸ਼ਹਿਰ ਖੇਤਰ ਵਿੱਚ ਸਹਾਰਨਾਂ ਦੇ ਨੱਬੇ ਪਿੰਡ ਹਨ। ਹਿਸਾਰ ਜ਼ਿਲ੍ਹੇ ਵਿੱਚ ਪੱਚੀ ਪਿੰਡ ਸਹਾਰਨਾਂ ਦੇ ਹੀ ਹਨ। ਉੱਤਰ ਪ੍ਰਦੇਸ਼ ਦੇ ਮੁਜ਼ੱਫਰ ਨਗਰ ਖੇਤਰ ਵਿੱਚ ਸਾਰਨਾਂ ਦੇ ਕੁਝ ਪਿੰਡ ਹਨ। ਸਹਾਰਨਾਂ ਦੇ ਇਹ ਹਿੰਦੂ ਜਾਟ ਹਨ। ਕੁਝ ਜੱਟ ਜਿਹੜੇ ਸਾਹ ਸਹਾਰਨ ਜੱਟ ਜੈਨੀ ਵੀ ਹਨ। ਬਹੁਤੇ ਸਹਾਰਨ ਜੱਟ ਜਿਹੜੇ ਖਾੜਕੂ ਵੀ ਹਨ। ਸਹਾਰਨ ਉੱਘਾ ਤੇ ਬਹੁਤ ਹੀ ਵੱਡਾ ਗੋਤ ਹੈ। ਸੋ ਇਹ ਹੀ ਸਹਾਰਨ ਜੱਟਾਂ ਦੀ ਗੋਤ ਬਾਰੇ, ਉਹਨਾਂ ਦਾ ਪਿਛੋਕੜ, ਉਹਨਾਂ ਦਾ ਪੂਰਵਜ ਅਤੇ ਉਹ ਕਿੱਥੋਂ ਆਏ ਅਤੇ ਕਿੱਥੇ ਵਸੇ। ਸੋ ਆਪਣੀ ਆਪਣੀ ਗੋਤ ਅਨੁਸਾਰ ਅਗਰ ਤੁਹਾਡੀ ਗੋਤ ਵੀ ਇਹਦੇ ਵਿੱਚੋਂ ਕੋਈ ਮੇਲ ਖਾਂਦੀ ਹੈ, ਜਾਂ ਤੁਸੀਂ ਆਪਣੇ ਕਮੈਂਟ ਵਿੱਚ ਦੱਸ ਸਕਦੇ ਦੱਸ ਸਕਦੇ ਹੋ ਕਿ ਕਿਉਂਕਿ ਅੱਗੇ ਵੀ ਅਸੀਂ ਹੋਰ ਗੋਤਾਂ ਦਾ ਜਿਹੜਾ ਪਿਛੋਕੜ ਹੈ ਰਿਕਾਰਡ ਕਰਾਂਗੇ। ਸੋ ਆਪ ਨੂੰ ਜੀ ਜਾਣਕਾਰੀ ਕਿਹੋ ਜਿਹੀ ਲੱਗੀ ਹੈ, ਆਪਣੇ ਕਮੈਂਟ ਵਿੱਚ ਦੱਸਣਾ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਬੈਲ ਆਈਕਨ 'ਤੇ ਕਲਿੱਕ ਜ਼ਰੂਰ ਕਰ ਦੇਣਾ ਅਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦੇਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।